ਪਹਿਲੀ ਵਾਰ ਸਾਨੂੰ ਕੋਈ ਐਪ ਮਿਲੀ ਹੈ ਸਰਕਾਰ ਵੱਲੋਂ ਜਿਹੜੀ ਫ੍ਰੀ ਆਫ ਕਾਸਟ ਬੱਚਿਆਂ ਨੂੰ ਜਾਏਗੀ, ਜਿਹੜੀ ਉਹਨਾਂ ਨੂੰ ਅੰਗਰੇਜ਼ੀ ਸੁਣਨ ਦਾ ਤੇ ਅੰਗਰੇਜ਼ੀ ਬੋਲਣ ਦਾ ਮੌਕਾ ਦੇਵੇਗੀ। RCA, RCA ਹੈਗਾ ਰੀਡਿੰਗ ਕੰਪਰੀਹੈਂਸ਼ਨ ਅਸਿਸਟੈਂਟ। ਇਹ ਇੱਕ ਤਰ੍ਹਾਂ ਦੀ ਐਪ ਹੈ, ਇੱਕ ਪ੍ਰੋਗਰਾਮ ਹੈ ਜਿਹੜਾ ਆਨਲਾਈਨ ਚੱਲਦਾ ਹੈ, ਬੱਚਾ ਆਪਣੇ ਮੋਬਾਈਲ ਤੇ ਵੀ ਕਰ ਸਕਦਾ ਹੈ। ਇਹਦੇ ਵਿੱਚ ਉਹ ਜਿਹੜੀ ਹੈਗੀ ਹੈ, ਉਹ ਜਦੋਂ ਬੱਚਾ ਬੋਲੇਗਾ, ਉਹ ਐਪ ਉਹਨੂੰ ਉਹਦੀਆਂ ਗਲਤੀਆਂ ਵੀ ਦੱਸੇਗੀ ਤੇ ਗਲਤੀਆਂ 'ਚ ਸੁਧਾਰ ਵੀ ਕਰੇਗੀ। ਉਹਨੂੰ ਇਹ ਵੀ ਦੱਸੇਗੀ ਵੀ ਇਹਨੂੰ ਕਿਵੇਂ ਬੋਲਣਾ ਹੈ। ਸੋ ਪਹਿਲੀ ਵਾਰੀ ਹੈ ਕਿ ਬੱਚਾ ਜਿਹੜਾ ਹੈ ਉਹ ਅੰਗਰੇਜ਼ੀ ਸੁਣ ਸਕੇਗਾ ਤੇ ਅੰਗਰੇਜ਼ੀ ਬੋਲ ਸਕੇਗਾ, ਜਿਹੜਾ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇਹਦੀ ਬੜੀ ਘਾਟ ਹੈ। ਉਹਨਾਂ ਕੋਈ ਐਨਵਾਇਰਮੈਂਟ ਨਹੀਂ ਹੈਗਾ ਜਿੱਥੇ ਉਹ ਅੰਗਰੇਜ਼ੀ ਸੁਣ ਸਕਣ ਤੇ ਅੰਗਰੇਜ਼ੀ ਬੋਲ ਸਕਣ। ਸੋ ਇਹ ਐਪ ਉਹ ਘਾਟ ਪੂਰੀ ਕਰਦੀ ਹੈ। ਦੇਖੋ ਜੀ, ਫਿਲਹਾਲ ਇਹ ਐਪ ਜਿਹੜੀ ਹੈ 500 ਸਕੂਲ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਲਾਂਚ ਕੀਤੀ ਗਈ ਹੈ। amritsar ਦੇ 50 ਸਕੂਲ ਦੇ ਕਰੀਬ ਨੇ। ਇਹ ਸਿਰਫ ਸਰਕਾਰੀ ਬੱਚੇ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ, ਸਿਰਫ ਉਹੀ ਲੈ ਸਕਣਗੇ ਇਹਦਾ ਲਾਭ। ਜਿਹੜੇ ਕਿ ਸਾਡੇ ਆਈਲੈਟਸ ਸੈਂਟਰ ਹੈ, ਜਿਹੜੇ ਪੈਸੇ ਲੈ ਕੇ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਂਦੇ ਆ, ਸਰਕਾਰ ਨੇ ਉਹੀ ਉਪਰਾਲਾ ਸਰਕਾਰੀ ਸਕੂਲ ਦੇ ਬੱਚਿਆਂ ਲਈ, ਜਿਹੜੇ ਕਿ ਬੱਚੇ ਗਰੀਬ ਘਰਾਂ ਦੇ ਨੇ, ਉਹਨਾਂ ਲਈ ਫ੍ਰੀ ਆਫ ਕਾਸਟ। ਸਕੂਲ ਦੇ ਵਿੱਚ ਜਿਹੜਾ ਹੈ ਉਹ ਬੱਚਾ ਕੰਪਿਊਟਰ ਤੇ ਕਰੇਗਾ। ਸਕੂਲ ਦੇ ਵਿੱਚ ਲੈਬਸ ਹੈਗੀਆਂ ਨੇ, ਉਹ ਕੰਪਿਊਟਰ ਦੇ ਵਿੱਚ ਕਰੇਗਾ। ਜਿਹੜਾ ਬੱਚਾ ਘਰ ਜਾ ਕੇ ਹੈ, ਉਹ ਆਪਣੇ ਘਰ ਜਾ ਕੇ ਉਸ ਮੋਬਾਈਲ ਨੂੰ ਵਰਤ ਸਕਦਾ, ਆਪਣੇ ਮਾਂ-ਪਿਓ ਦੇ ਮੋਬਾਈਲ ਨੂੰ ਵਰਤ ਸਕਦਾ ਤੇ ਜਾਂ ਆਪਣੇ ਕਿਸੇ ਮੋਬਾਈਲ ਨੂੰ, ਕਿਸੇ ਵੀ ਡਿਵਾਈਸ ਨੂੰ ਉਹ ਵਰਤ ਸਕਦਾ।
ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਪ੍ਰਯਾਸ ਕੀਤਾ ਗਿਆ, ਜਿਸ ਦੇ ਵਿੱਚ ਕਿ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਨੇ ਉਹਨਾਂ ਨੂੰ ਇੰਗਲਿਸ਼ ਜਿਹੜੀ ਭਾਸ਼ਾ ਦੀ ਗੱਲ ਕਰ ਲਈਏ ਤਾਂ ਉਹ ਸਿਖਾਉਣ ਵਾਸਤੇ ਇੱਕ ਨਵੀਂ ਐਪ ਦਾ ਉਦਘਾਟਨ ਕੀਤਾ। ਤਾਂ ਖਾਸ ਤੌਰ ਤੇ ਸਾਡੇ ਨਾਲ ਮੌਜੂਦ ਹੈਗੇ ਨੇ ਸਾਡੇ ਇੱਥੇ ਜੋ ਲੈਕਚਰਰ ਨੇ ਇੰਗਲਿਸ਼ ਦੇ ਖਾਸ ਕਰਕੇ, ਤਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਪਹਿਲੇ ਨਾਲੋਂ ਕੀ ਫਰਕ ਪਿਆ, ਕਿਉਂਕਿ ਲੰਬੇ ਸਮੇਂ ਤੋਂ ਇਹ ਟੀਚਰ ਨੇ, ਲੈਕਚਰਰ ਨੇ, ਪੜ੍ਹਾਉਂਦੇ ਨੇ। ਤਾਂ ਅੱਜ ਇਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਸਰਕਾਰ ਵੱਲੋਂ ਜਿਹੜਾ ਨਵਾਂ ਪ੍ਰਯਾਸ ਕੀਤਾ ਗਿਆ, ਵਧੀਆ ਪ੍ਰਯਾਸ ਹੈ ਕਿਉਂਕਿ ਬੱਚੇ ਕਾਫੀ ਕੁਝ ਸਿੱਖਣਗੇ। ਤੁਸੀਂ ਲੈਕਚਰਰ ਹੋ ਇੰਗਲਿਸ਼ ਦੇ, ਤਾਂ ਕਿਵੇਂ ਵੇਖਦੇ ਹੋ, ਕਿੰਨਾ ਕੁ ਸਹਿਯੋਗ ਰਹੇਗਾ ਇਸ ਐਪ ਦਾ?
ਦੇਖੋ ਜੀ, ਮੈਂ ਸਰਕਾਰੀ ਸਕੂਲਾਂ ਦੇ ਵਿੱਚ ਅੰਗਰੇਜ਼ੀ 9ਵੀਂ ਤੋਂ 12ਵੀਂ ਬੱਚਿਆਂ ਨੂੰ ਪਿਛਲੇ 24 ਸਾਲ ਤੋਂ ਪੜ੍ਹਾ ਰਿਹਾ ਹਾਂ। ਪਹਿਲੀ ਵਾਰ ਸਾਨੂੰ ਕੋਈ ਐਪ ਮਿਲੀ ਹੈ ਸਰਕਾਰ ਵੱਲੋਂ ਜਿਹੜੀ ਫ੍ਰੀ ਆਫ ਕਾਸਟ ਬੱਚਿਆਂ ਨੂੰ ਜਾਏਗੀ, ਜਿਹੜੀ ਉਹਨਾਂ ਨੂੰ ਅੰਗਰੇਜ਼ੀ ਸੁਣਨ ਦਾ ਤੇ ਅੰਗਰੇਜ਼ੀ ਬੋਲਣ ਦਾ ਮੌਕਾ ਦੇਵੇਗੀ। RCA, RCA ਹੈਗਾ ਰੀਡਿੰਗ ਕੰਪਰੀਹੈਂਸ਼ਨ ਅਸਿਸਟੈਂਟ। ਇਹ ਇੱਕ ਤਰ੍ਹਾਂ ਦੀ ਐਪ ਹੈ, ਇੱਕ ਪ੍ਰੋਗਰਾਮ ਹੈ ਜਿਹੜਾ ਆਨਲਾਈਨ ਚੱਲਦਾ ਹੈ, ਬੱਚਾ ਆਪਣੇ ਮੋਬਾਈਲ ਤੇ ਵੀ ਕਰ ਸਕਦਾ ਹੈ। ਇਹਦੇ ਵਿੱਚ ਉਹ ਜਿਹੜੀ ਹੈਗੀ ਹੈ, ਉਹ ਜਦੋਂ ਬੱਚਾ ਬੋਲੇਗਾ, ਉਹ ਐਪ ਉਹਨੂੰ ਉਹਦੀਆਂ ਗਲਤੀਆਂ ਵੀ ਦੱਸੇਗੀ ਤੇ ਗਲਤੀਆਂ 'ਚ ਸੁਧਾਰ ਵੀ ਕਰੇਗੀ। ਉਹਨੂੰ ਇਹ ਵੀ ਦੱਸੇਗੀ ਵੀ ਇਹਨੂੰ ਕਿਵੇਂ ਬੋਲਣਾ ਹੈ, ਤੇਰੀ ਬੋਲੀ ਦੇ ਵਿੱਚ ਕਿੱਥੇ ਤੂੰ ਗਲਤੀ ਕੀਤੀ ਹੈ ਨਾ। ਇਹ ਐਪ AI based ਐਪ ਹੈ ਤੇ ਇਨਸਟੈਂਟ ਹੀ ਉਹਨੂੰ ਐਰਰ ਉਹਦੇ ਦੱਸ ਦਿੰਦੀ ਹੈ। ਸੋ ਪਹਿਲੀ ਵਾਰੀ ਹੈ ਕਿ ਬੱਚਾ ਜਿਹੜਾ ਹੈ ਉਹ ਅੰਗਰੇਜ਼ੀ ਸੁਣ ਸਕੇਗਾ ਤੇ ਅੰਗਰੇਜ਼ੀ ਬੋਲ ਸਕੇਗਾ, ਜਿਹੜਾ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇਹਦੀ ਬੜੀ ਘਾਟ ਹੈ, ਉਹਨਾਂ ਕੋਈ ਐਨਵਾਇਰਮੈਂਟ ਨਹੀਂ ਹੈਗਾ ਜਿੱਥੇ ਉਹ ਅੰਗਰੇਜ਼ੀ ਸੁਣ ਸਕਣ ਤੇ ਅੰਗਰੇਜ਼ੀ ਬੋਲ ਸਕਣ। ਸੋ ਇਹ ਐਪ ਉਹ ਘਾਟ ਪੂਰੀ ਕਰਦੀ ਹੈ। ਤੇ ਪਿਛਲੇ 24 ਸਾਲਾਂ ਦੇ ਪੜ੍ਹਾਉਣ ਦੇ ਕੈਰੀਅਰ ਦੇ ਵਿੱਚ ਮੈਂ ਪਹਿਲੀ ਵਾਰ ਵੇਖ ਰਿਹਾ ਕਿ ਕੋਈ ਇਹੋ ਜਿਹੀ ਪ੍ਰੋਗਰਾਮ ਆਇਆ ਸਰਕਾਰ ਵੱਲੋਂ, ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਰਕਾਰ ਦੇ ਕਿ ਸਾਨੂੰ ਇਹ ਐਪ ਦਿੱਤੀ ਹੈ, ਜਿਹਦੇ ਨਾਲ ਅਸੀਂ ਬੱਚਿਆਂ ਨੂੰ ਉਹਨਾਂ ਦੀ ਅੰਗਰੇਜ਼ੀ ਦੇ ਕਮਿਊਨੀਕੇਸ਼ਨ ਸਕਿੱਲਸ, ਬੋਲਣ ਅਤੇ ਸੁਣਨ ਨੂੰ, ਸਮਝਣ ਨੂੰ ਅੰਗਰੇਜ਼ੀ ਨੂੰ, ਇਹਦੇ ਵਿੱਚ ਬਹੁਤ ਹੀ ਵਾਧਾ ਹੋਵੇਗਾ। ਇਹ ਬੜੀ ਲਾਭਦਾਇਕ ਹੋਏਗੀ।
ਤਾਂ ਸਰ, ਇਸ ਐਪ ਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾਏਗਾ, ਜਾਂ ਫਿਰ ਇਕੱਲੇ ਸਰਕਾਰੀ ਸਕੂਲ ਦੇ ਬੱਚੇ ਕਰ ਸਕਦੇ ਆ ਜਾਂ ਪ੍ਰਾਈਵੇਟ ਦੇ ਵੀ ਕਰ ਸਕਦੇ?
ਦੇਖੋ ਜੀ, ਫਿਲਹਾਲ ਇਹ ਐਪ ਜਿਹੜੀ ਹੈ 500 ਸਕੂਲ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਲਾਂਚ ਕੀਤੀ ਗਈ ਹੈ, amritsar ਦੇ 50 ਸਕੂਲ ਦੇ ਕਰੀਬ ਨੇ। ਇਹ ਸਿਰਫ ਸਰਕਾਰੀ ਬੱਚੇ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ, ਸਿਰਫ ਉਹੀ ਲੈ ਸਕਣਗੇ ਇਹਦਾ ਲਾਭ। ਉਹ ਰਜਿਸਟਰ ਹੋਣਗੇ ਇਹਦੇ ਉੱਤੇ, ਉਹ ਰਜਿਸਟਰ ਹੋ ਕੇ ਫਿਰ ਇਸ ਐਪ ਨੂੰ ਵਰਤ ਸਕਣਗੇ। ਉਹ ਆਪਣੇ ਕਿਸੇ ਵੀ ਕੰਪਿਊਟਰ ਤੇ ਸਕੂਲ ਦੇ ਵਿੱਚ ਜਾਂ ਆਪਣੇ ਮੋਬਾਈਲ ਤੇ ਵੀ ਇਹਨੂੰ ਵਰਤ ਸਕਦੇ ਆ। ਇਹ ਐਪ ਬੜੀ ਹੀ ਲਾਹੇਵੰਦ ਹੈ, ਪਰ ਹੈ ਸਿਰਫ ਸਰਕਾਰੀ ਸਕੂਲ ਦੇ ਬੱਚਿਆਂ ਲਈ, ਜਿਨ੍ਹਾਂ ਨੂੰ ਕਿ ਇਹਦੀ ਬੜੀ ਲੋੜ ਸੀਗੀ, ਇਹ ਉਹਨਾਂ ਲਈ ਹੀ ਪ੍ਰੋਵਾਈਡ ਕੀਤੀ ਗਈ ਹੈ ਤੇ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਹੈ। ਜਿਹੜੇ ਕਿ ਸਾਡੇ ਆਈਲੈਟਸ ਸੈਂਟਰ ਹੈ, ਜਿਹੜੇ ਪੈਸੇ ਲੈ ਕੇ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਂਦੇ ਆ, ਸਰਕਾਰ ਨੇ ਉਹੀ ਉਪਰਾਲਾ ਸਰਕਾਰੀ ਸਕੂਲ ਦੇ ਬੱਚਿਆਂ ਲਈ, ਜਿਹੜੇ ਕਿ ਬੱਚੇ ਗਰੀਬ ਘਰਾਂ ਦੇ ਨੇ, ਉਹਨਾਂ ਲਈ ਫ੍ਰੀ ਆਫ ਕਾਸਟ ਦਿੱਤਾ ਹੈ।
ਪਹਿਲਾਂ ਕਦੀ ਦੇਖਿਆ ਸੀਗਾ, ਐਡੇ ਲੰਬੇ ਕਰੀਅਰ ਦੇ ਵਿੱਚ ਕਦੀ ਦੇਖਿਆ ਸੀਗਾ ਕਿ ਸਰਕਾਰ ਵੱਲੋਂ ਇਦਾਂ ਦੇ ਪ੍ਰਯਾਸ ਕੀਤੇ ਗਏ ਹੋਣ?
ਨਹੀਂ ਜੀ, ਮੈਂ ਆਪਣੇ 24 ਸਾਲ ਦੇ ਕੈਰੀਅਰ ਦੇ ਵਿੱਚ ਇਹੋ ਜਿਹੇ ਪ੍ਰਯਾਸ ਨਹੀਂ ਵੇਖੇ ਜਿਹੜੇ ਕਿ ਇਹ ਸਰਕਾਰ ਨੇ ਇਸ ਵੇਲੇ ਸਾਡੀ ਪੂਰੀ ਸਕੂਲ ਦੀ ਜਿਹੜੀ ਦਸ਼ਾ ਸੁਧਾਰਨ ਦੇ ਵਿੱਚ, ਸਿੱਖਿਆ ਮਹਿਕਮੇ ਦੇ ਵਿੱਚ ਬਹੁਤ ਸਾਰੇ ਸੁਧਾਰ ਇਹੋ ਜਿਹੇ ਹੋਏ ਨੇ ਜਿਹੜੇ ਕਿ ਪਹਿਲੋਂ ਕਦੀ ਵੀ ਕਿਸੇ ਸਰਕਾਰ ਨੇ ਜਿਹੜੇ ਆ ਉਹ ਅਮਲ ਵਿੱਚ ਨਹੀਂ ਲਿਆਂਦੇ।
ਤਾਂ ਸਰ, ਇਸ ਦੇ ਨਾਲ ਜਿਹੜੇ ਆਮ ਤੌਰ ਤੇ ਟੀਚਰਸ ਨੂੰ, ਤੁਸੀਂ ਲੈਕਚਰਰ ਹੋ, ਕਿੰਨਾ ਕੁ ਸਹਿਯੋਗ ਮਿਲੇਗਾ ਬੱਚੇ ਨੂੰ ਪੜ੍ਹਾਉਣ ਦਾ?
ਦੇਖੋ ਜੀ, ਇਹਦੇ ਨਾਲ ਬਹੁਤ ਵੱਡਾ ਸਹਿਯੋਗ ਹੈ। ਟੀਚਰ ਜਿਹੜਾ ਹਰ ਬੱਚੇ ਤੇ ਨਜ਼ਰ ਨਹੀਂ ਰੱਖ ਸਕਦਾ, ਹਰ ਬੱਚੇ ਦੀਆਂ ਗਲਤੀਆਂ ਉਸੇ ਵੇਲੇ ਨਹੀਂ ਦੱਸ ਸਕਦਾ, ਕਿਉਂਕਿ ਉਹਦੇ ਕੋਲ ਕਪੈਸਿਟੀ ਇੰਨੀ ਨਹੀਂ ਹੈਗੀ। ਉਹ ਕੁਝ ਬੱਚਿਆਂ ਨੂੰ ਜਾਂ ਕਲਾਸ ਦੇ ਵਿੱਚ ਇਕੱਠਿਆਂ ਪੜ੍ਹਾ ਸਕਦਾ ਹੈ। ਇਹ ਐਪ ਜਿਹੜੀ ਹੈ ਬੱਚੇ ਨੂੰ ਆਪਣੇ ਪੱਧਰ ਤੇ ਸਿੱਖਣ ਦਾ ਮੌਕਾ ਦੇਵੇਗੀ ਅਤੇ ਇਹ ਐਪ ਨਾਲੋਂ ਨਾਲ ਉਹਨੂੰ ਉਹਦੀਆਂ ਗਲਤੀਆਂ, ਕਿੱਥੇ ਉਹ ਗਲਤ ਕਰ ਰਿਹਾ, ਕਿੱਥੇ ਗਲਤ ਪੜ੍ਹ ਰਿਹਾ, ਬੋਲਣ ਦੇ ਵਿੱਚ ਕਿੱਥੇ ਗਲਤੀ ਕਰ ਰਿਹਾ, ਉਹਦੇ ਵਿੱਚ ਵੀ ਸੁਧਾਰ ਦੇਵੇਗੀ ਅਤੇ ਨਾਲ ਦੀ ਨਾਲ ਹੀ ਉਹਨੂੰ ਉਹਦੇ ਵਿੱਚ ਉਹਨੂੰ ਦੱਸ ਕੇ, ਬੋਲ ਕੇ ਦੱਸੇਗੀ ਵੀ ਇਹਨੂੰ ਇਸ ਤਰ੍ਹਾਂ ਬੋਲ, ਹਨਾ, ਉਹਦਾ ਸੁਧਾਰ ਨਾਲ ਦੀ ਨਾਲ ਹੀ ਹੁੰਦਾ ਜਾਏਗਾ। ਹਰ ਇੱਕ ਬੱਚਾ ਆਪਣੇ ਪੱਧਰ ਤੇ ਉਹ ਸੁਧਾਰ ਅੰਗਰੇਜ਼ੀ ਦਾ ਜਿਹੜਾ ਉਹ ਕਰ ਸਕਦਾ ਹੈ। ਟੀਚਰ ਇਹਨੂੰ ਮੋਨੀਟਰ ਜ਼ਰੂਰ ਕਰੇਗਾ, ਟੀਚਰ ਨੂੰ ਪਤਾ ਲੱਗਦਾ ਰਹੇਗਾ ਨਾਲ ਦੀ ਨਾਲ, ਹਰ ਹਫਤੇ ਉਹਦੇ ਕੋਲ ਰਿਪੋਰਟ ਆਏਗੀ ਕਿ ਤੁਹਾਡੇ ਬੱਚਾ ਕਿਹੜਾ ਬੱਚਾ ਹੈ, ਕਿਹੜੇ ਪੱਧਰ ਤੇ ਪਹੁੰਚਿਆ ਤੇ ਕਿੰਨਾ ਉਹਦੇ ਵਿੱਚ ਸੁਧਾਰ ਹੋਇਆ ਤੇ ਕਿੰਨੀ ਹੋਰ ਸੁਧਾਰ ਦੀ ਲੋੜ ਹੈ, ਤਾਂ ਕਿ ਟੀਚਰ ਜਿਹੜਾ ਆਪਣੇ ਬੱਚਿਆਂ ਨੂੰ ਗਾਈਡ ਕਰ ਸਕੇ ਕਿ ਇਸ ਐਪ ਨੂੰ ਹੋਰ ਯੂਜ਼ ਕਰ ਸਕਣ।
ਤਾਂ ਸਰ, ਇਸ ਦੇ ਵਿੱਚ ਜਿਹੜੇ ਬੱਚੇ ਨੇ, ਸਕੂਲ ਦੇ ਬੱਚੇ ਨੇ, ਜਿਹੜੇ ਕਲਾਸ ਲਗਾਉਣਗੇ, ਕੀ ਉਹਨਾਂ ਨੂੰ ਮੋਬਾਈਲ ਲਿਆਉਣਾ ਲਾਜ਼ਮੀ ਹੋਏਗਾ ਜਾਂ ਉੱਥੇ ਕੰਪਿਊਟਰ ਦੀ ਜਿਹੜੀ ਆ ਫੈਸਿਲਿਟੀ ਹੋਏਗੀ?
ਨਹੀਂ ਜੀ, ਸਕੂਲ ਦੇ ਵਿੱਚ ਜਿਹੜਾ ਹੈ ਉਹ ਬੱਚਾ ਕੰਪਿਊਟਰ ਤੇ ਕਰੇਗਾ। ਸਕੂਲ ਦੇ ਵਿੱਚ ਲੈਬਸ ਹੈਗੀਆਂ ਨੇ, ਉਹ ਕੰਪਿਊਟਰ ਦੇ ਵਿੱਚ ਕਰੇਗਾ। ਜਿਹੜਾ ਬੱਚਾ ਘਰ ਜਾ ਕੇ ਹੈ, ਉਹ ਆਪਣੇ ਘਰ ਜਾ ਕੇ ਉਸ ਮੋਬਾਈਲ ਨੂੰ ਵਰਤ ਸਕਦਾ, ਆਪਣੇ ਮਾਪਿਓ ਦੇ ਮੋਬਾਈਲ ਨੂੰ ਵਰਤ ਸਕਦਾ ਤੇ ਜਾਂ ਆਪਣੇ ਕਿਸੇ ਮੋਬਾਈਲ ਨੂੰ, ਕਿਸੇ ਵੀ ਡਿਵਾਈਸ ਨੂੰ ਉਹ ਵਰਤ ਸਕਦਾ ਹੈ।
ਜੀ, ਤਾਂ ਮੈਮ, ਤੁਸੀਂ ਵੀ ਸਕੂਲ ਦੇ ਕਹਿ ਸਕਦੇ ਟੀਚਰ ਹੋ, ਤੁਸੀਂ ਵੀ ਉੱਥੇ ਬੱਚਿਆਂ ਨੂੰ ਦੇਖਦੇ ਹੋ, ਪੜ੍ਹਾਉਂਦੇ ਹੋ ਜਾਂ ਕਹਿ ਲਈਏ ਕਿ ਹੈੱਡ ਕਰਦੇ ਹੋ ਪੂਰੇ ਸਕੂਲ ਨੂੰ, ਤਾਂ ਤੁਹਾਨੂੰ ਕੀ ਲੱਗਦਾ ਕਿ ਇਹ ਐਪ ਕਿੰਨੀ ਕੁ ਲਾਭਦਾਇਕ ਰਹੇਗੀ ਇਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਕਦੀ ਇੰਗਲਿਸ਼ ਵੱਲ ਧਿਆਨ ਵੀ ਨਹੀਂ ਦਿੱਤਾ?
ਬਿਲਕੁਲ ਜੀ, ਇਹ ਐਪ ਬਹੁਤ ਹੀ ਯੂਜ਼ਫੁਲ ਰਹੇਗੀ, because ਜਿਸ ਤਰ੍ਹਾਂ ਦੱਸਿਆ ਸਰ ਨੇ ਹੁਣੇ ਕਿ ਤੁਹਾਨੂੰ ਸਪੌਂਟੇਨੀਅਸ ਕਰੈਕਸ਼ਨ ਜਿਹੜੀ ਬੱਚੇ ਨੂੰ ਮਿਲੇਗੀ, ਉਸੇ ਵੇਲੇ ਬੱਚੇ ਨੂੰ ਆਪਣੀ ਗਲਤੀ ਦਾ ਜਿਹੜਾ ਉਹ ਅਹਿਸਾਸ ਹੋ ਜਾਏਗਾ ਕਿ ਇਹ ਗਲਤੀ ਜਿਹੜੀ ਮੈਂ ਕਰ ਰਿਹਾ। ਸੋ ਜਦੋਂ ਬੱਚੇ ਦੀ ਗਲਤੀ ਬਿਲਕੁਲ ਉਸੇ ਮੋਮੈਂਟ ਤੇ ਨਿਕਲ ਜਾਂਦੀ ਹੈ ਤਾਂ ਉਹ ਉਸੇ ਟਾਈਮ ਆਪਣੇ ਆਪ ਨੂੰ ਕਰੈਕਟ ਕਰ ਲੈਂਦਾ, ਔਰ ਇੱਕ ਵਾਰੀ ਜਦੋਂ ਗਲਤੀ ਨਿਕਲਦੀ ਹੈ ਤਾਂ ਬੱਚਾ ਉੱਥੇ ਸਿੱਖ ਲੈਂਦਾ। ਸੋ ਉਹਦੇ ਲਈ ਲੈਸਨ ਜਿਹੜਾ ਆ ਹਰ ਪਲ ਤੇ ਉਹਦੇ ਲਈ ਮੌਜੂਦ ਹੈ। ਸੋ ਇਹ ਐਪ ਉਹਦੇ ਲਈ ਇੱਕ ਬਤੌਰ ਟੀਚਰ ਵੀ ਕੰਮ ਕਰ ਰਹੀ ਹੈ ਔਰ ਹਰ ਵੇਲੇ ਉਹਦੇ ਨਾਲ ਹੈ। ਸਕੂਲ ਦੇ ਵਿੱਚ ਇਹ ਐਪਸ ਜਿਹੜੀਆਂ ਨੇ ਇੰਸਟਾਲ ਨੇ ਕੰਪਿਊਟਰਸ ਤੇ, ਘਰ ਵਿੱਚ ਉਹਨਾਂ ਕੋਲ ਮੋਬਾਈਲਸ ਤੇ ਐਪਸ ਹੈ ਨੇ। ਸੋ 24 ਆਵਰਸ ਅਵੇਲੇਬਿਲਿਟੀ ਜਿਹੜੀ ਉਹਨਾਂ ਕੋਲ ਹੈ।
ਲੱਗਦਾ ਕਿ ਇਸ ਦੇ ਨਾਲ ਜਿਹੜੇ ਬੱਚਿਆਂ ਦਾ ਇੰਗਲਿਸ਼ ਪ੍ਰਤੀ ਜੇ ਕਹਿ ਲਈਏ ਕਿ ਬੋਲਣ ਦਾ ਤਜਰਬਾ ਵੀ ਵਧੇਗਾ, ਵਧੀਆ ਤਰੀਕੇ ਨਾਲ ਲਹਿਜਾ ਜਿਹੜਾ ਵਧੀਆ ਹੋਏਗਾ?
ਬਿਲਕੁਲ ਹੋਏਗਾ ਜੀ, ਕਿਉਂਕਿ ਬੱਚੇ ਜਿਹੜੇ ਨੇ ਉਹ ਨਵੇਂ ਤਰੀਕੇ ਲੱਭਦੇ ਨੇ ਸਿੱਖਣ ਦੇ। ਸੋ ਹੁਣ ਤੱਕ ਤੋਂ ਬਲੈਕ ਬੋਰਡ ਦੇ ਉੱਤੋਂ ਵਨ ਵੇ ਕਮਿਊਨੀਕੇਸ਼ਨ ਟੀਚਰ ਦੇ ਨਾਲ ਸੀਗਾ। ਹੁਣ ਕਿਉਂਕਿ ਡਿਵਾਈਸਸ ਜਿਹੜੀਆਂ ਉਹ ਸਾਡੇ ਹੱਥ ਵਿੱਚ ਹੁੰਦੀਆਂ ਨੇ, ਬੱਚੇ ਵੀ ਮੋਬਾਈਲਸ ਜਿਹੜੇ ਉਹਨਾਂ ਨੂੰ ਆਪਰੇਟ ਕਰਨਾ ਜਾਣਦੇ ਨੇ। ਸੋ ਇਹ ਕਿਤਾਬ ਤੋਂ ਹਟ ਕੇ ਇੱਕ ਤਰੀਕਾ ਹੈ, ਇਹਦੇ ਵਿੱਚ ਬੱਚੇ ਇੰਟਰਸਟ ਦਿਖਾ ਰਹੇ ਨੇ। ਅਸੀਂ ਦੇਖ ਰਹੇ ਹਾਂ ਕਿ ਜਦੋਂ ਵੀ ਕੁਝ ਵੱਖਰਾ ਜਿਹਾ ਬੱਚੇ ਨੂੰ ਸਿਖਾਓ ਤਾਂ ਬਹੁਤ ਸੌਖਾ ਸਿੱਖ ਲੈਂਦਾ। ਸੋ ਇਹਦੇ ਵਿੱਚ ਉਹ ਖੁਦ ਇੰਟਰਸਟ ਸ਼ੋ ਕਰ ਰਹੇ ਨੇ ਔਰ ਬੱਚੇ ਨਵੀਂ ਨਵੀਆਂ ਚੀਜ਼ਾਂ, ਪ੍ਰੋਬਲਮਸ ਲੈ ਕੇ ਆਉਂਦੇ, ਉਹਨਾਂ ਦੀਆਂ ਸੋਲਵ ਹੋ ਰਹੀਆਂ ਨੇ। ਸੋ ਡੈਫੀਨੇਟਲੀ ਇਹ ਬੱਚਿਆਂ ਲਈ ਬਹੁਤ ਇੰਟਰਸਟਿੰਗ ਹੈ ਜੀ।
ਤੁਸੀਂ ਆਪਣੇ ਹੁਣ ਤੱਕ ਦੇ ਤਜਰਬੇ ਦੇ ਵਿੱਚ, ਕਿਉਂਕਿ ਲੰਬਾ ਸਮਾਂ ਹੋ ਗਿਆ ਤੁਹਾਨੂੰ ਸਰਕਾਰੀ ਜੌਬ ਕਰਦਿਆਂ, ਤਾਂ ਟੀਚਿੰਗ ਲਾਈਨ ਚੋਂ, ਤਾਂ ਕੀ ਲੱਗਦਾ ਕਿ ਪਹਿਲਾਂ ਕਦੀ ਇਦਾਂ ਦਾ ਬਦਲਾਅ ਦੇਖਿਆ ਸੀਗਾ? ਪਹਿਲਾਂ ਕਦੀ ਇਹੋ ਜਿਹੇ ਸਰਕਾਰੀ ਸਕੂਲ ਦੇਖੇ ਸੀਗੇ ਜਿਨ੍ਹਾਂ 'ਚ ਫੈਸਿਲਿਟੀ ਜਿਹੜੀ ਹੈ ਆਮ ਤੌਰ ਤੇ ਆਪਾਂ ਕਹਿ ਲਈਏ ਪ੍ਰਾਈਵੇਟ ਸਕੂਲਾਂ ਤੋਂ ਵੀ ਵੱਧ ਕੇ?
ਛੋਟੇ ਕਾਫੀ ਅਭਿਆਨ ਜਿਹੜੇ ਆ ਸਰਕਾਰੀ ਸਰਕਾਰਾਂ ਜਿਹੜੀਆਂ ਚਲਾਉਂਦੀਆਂ ਰਹਿੰਦੀਆਂ ਨੇ, ਪਰ ਇਸ ਤਰ੍ਹਾਂ ਦਾ ਜਿਹੜਾ ਅਭਿਆਨ ਆ ਕਿ ਜਿਹੜਾ ਇੱਕ ਟੈਕਨੀਕਲ ਲੈਵਲ ਤੇ ਇੱਕ ਰੈਵੋਲੂਸ਼ਨ ਵਾਂਗੂ ਤੁਸੀਂ ਕਹਿ ਸਕਦੇ ਹੋ ਇਹ ਬਣ ਕੇ ਆਇਆ, ਔਰ ਇੰਨੇ ਗ੍ਰੈਂਡ ਸਕੇਲ ਤੇ ਕਦੀ ਵੀ ਇਸ ਤਰ੍ਹਾਂ ਦਾ ਕੋਈ ਅਭਿਆਨ ਜਿਹੜਾ ਉਹ ਨਹੀਂ ਛਿੜਿਆ। ਸੋ ਇਹ ਪੰਜਾਬ ਦੇ ਸਾਰੇ ਸਕੂਲ ਕਵਰ ਕਰ ਰਿਹਾ ਔਰ ਬੱਚਿਆਂ ਲਈ ਇੱਕ ਨਵੀਂ ਚੀਜ਼ ਆ, ਬੱਚਿਆਂ ਲਈ ਕੀ ਕਿ ਸਾਡੇ ਸਭ ਲਈ ਇੱਕ ਬੜੀ ਨਵੀਂ ਤੇ ਵਿਲੱਖਣ ਚੀਜ਼ ਜਿਹੜੀ ਉਹ ਹੈ।
ਜੀ, ਤਾਂ ਮੈਮ, ਤੁਸੀਂ ਕਿਵੇਂ ਵੇਖਦੇ ਹੋ ਇਸ ਇੱਕ ਨਵੇਕਲੇ ਪ੍ਰਯਾਸ ਨੂੰ? ਸਰਕਾਰ ਦਾ ਬੜਾ ਵਧੀਆ ਪ੍ਰਯਾਸ ਹੈ ਕਿ ਜਿਹੜੀ ਐਪ ਲੈ ਕੇ ਆਏ ਨੇ, ਤਾਂ ਤੁਸੀਂ ਬਤੌਰ ਕਿਉਂਕਿ ਬੱਚਿਆਂ 'ਚ ਜਾਂਦੇ ਹੋ, ਬੱਚਿਆਂ ਦਾ ਕੀ ਰੁਝਾਵ ਹੋਏਗਾ ਅੱਗੇ, ਕਿੱਦਾਂ ਦਾ ਉਹਨਾਂ ਦਾ ਸਮਝਣ ਦਾ ਤਰੀਕਾ ਹੋਏਗਾ ਜਾਂ ਸਮਝਾਉਣ ਦਾ ਕੀ ਤਰੀਕਾ ਹੋਏਗਾ?
ਸਰ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ, ਅਸੀਂ ਸਾਰੇ ਕਹਿ ਚੁੱਕੇ ਹਾਂ, ਔਰ ਬੱਚੇ ਬਹੁਤ ਹੀ ਇੰਟਰਸਟ ਲੈ ਰਹੇ ਆ, ਕਿਉਂਕਿ ਬੱਚਿਆਂ ਨੂੰ ਤੇ ਨਵੀਂ ਚੀਜ਼, ਨਵਾਂ ਤਰੀਕਾ ਸਿੱਖਣ ਨੂੰ ਮਿਲਦਾ ਹੈ। ਇੱਕ ਸਭ ਤੋਂ ਵੱਡਾ ਹੈ ਕਿ ਉਹਨਾਂ ਨੂੰ ਸ਼ਾਈਨੈਸ ਨਹੀਂ ਹੋਏਗੀ, ਸ਼ਰਮ ਨਹੀਂ ਮਹਿਸੂਸ ਕਰਨਗੇ। ਜਿਵੇਂ ਕਿਸੇ ਕੋਲੋਂ ਪੁੱਛਣ ਲੱਗਿਆ ਉਹ ਸ਼ਰਮ ਮਹਿਸੂਸ ਕਰਦੇ, ਕੋਈ ਦੱਸਦਾ ਜਾਂ ਨਹੀਂ ਦੱਸਦਾ, ਪਰ ਐਪ ਦੇ ਥਰੂ ਉਹ ਆਪਣੇ ਆਪ ਨੈਚੁਰਲ ਤੇ ਉਹਨਾਂ ਦੇ ਵਿੱਚ ਕੌਨਫੀਡੈਂਸ ਦਾ ਵੀ ਵਾਧਾ ਹੋਏਗਾ ਔਰ ਸਿੱਖਣਗੇ। ਇਹ ਪੋਜ਼ਿਟਿਵ ਹੀ ਹੋਈ ਹੈ। ਬਹੁਤ ਵਧੀਆ ਉਪਰਾਲਾ ਹੈ ਕਿ ਸਕੂਲਾਂ ਦੇ ਵਿੱਚ ਸਰਕਾਰੀ ਬੱਚਿਆਂ ਨੂੰ ਇਹ ਸਹੂਲਤਾਂ ਨਹੀਂ ਮਿਲਦੀਆਂ ਸੀ, ਇੰਨੇ ਪੈਸੇ ਵੀ ਨਹੀਂ ਬੱਚੇ ਖਰਚ ਸਕਦੇ ਸੀ, ਤੇ ਸਰਕਾਰ ਨੇ ਇਹ ਮਤਲਬ ਅਨੋਖਾ ਤੇ ਵਧੀਆ ਉਪਰਾਲਾ ਕੀਤਾ ਸਰਕਾਰੀ ਸਕੂਲ ਦੇ ਬੱਚਿਆਂ ਲਈ। ਉਹ ਬੱਚੇ
ਇਹਦੇ ਲੰਬੇ ਤਜਰਬੇ ਦੇ ਨਾਲ ਜੇ ਆਪਾਂ ਗੱਲ ਕਰ ਲਈਏ ਤਾਂ ਹੁਣ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈਗੇ ਨੇ, ਉਹਨਾਂ ਦੇ ਬੱਚੇ ਵੀ ਜਿਹੜਾ ਅੱਗੇ ਜਾ ਕੇ ਨਾਂ ਰੋਸ਼ਨ ਕਰਨਗੇ? ਕਿਉਂਕਿ ਪਹਿਲਾਂ ਵੀ ਨਾਂ ਰੋਸ਼ਨ ਕਰਦੇ ਆਏ ਨੇ, ਲੇਕਿਨ ਟੈਕਨੀਕ ਚੇਂਜ ਹੋਣ ਦੇ ਨਾਲ ਕਿੰਨਾ ਕੁ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਏਗਾ। ਮੈਨੂੰ ਵੀ 32 ਸਾਲ ਹੋ ਗਏ ਪੜ੍ਹਾਉਂਦੇ ਹੋਏ, ਤੇ ਇਹ ਜਿਹੜਾ ਉਪਰਾਲਾ ਹੈ, ਮੈਂ ਪਹਿਲੇ ਵੀ ਦੱਸ ਚੁੱਕੀ ਹਾਂ, ਅਸੀਂ ਸਾਰੇ ਦੱਸ ਚੁੱਕੇ ਹਾਂ ਕਿ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅਸੀਂ ਗਲੋਬਲ ਵਿਲੇਜ ਦੇ ਵਿੱਚ ਰਹਿੰਦੇ ਹਾਂ ਤੇ ਗਲੋਬਲੀ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਸਿੱਖਣ, ਆਈਲੈਟਸ ਸੈਂਟਰਸ ਦੇ ਵਿੱਚ ਜਾਣ ਦਾ ਨਹੀਂ ਹੋਏਗਾ ਤੇ ਇਦਾਂ ਬੱਚੇ ਨਵੀਆਂ ਨਵੀਆਂ ਜੌਬ ਓਪਰਚੁਨਿਟੀਜ਼ ਵੀ ਮਿਲਣਗੀਆਂ। ਟਰਾਂਸਲੇਟਰ ਬਣ ਜਾਂਦੇ ਆ ਸਕੂਲ ਜਾ ਕੇ, ਦੂਸਰੇ ਨੂੰ ਸੈਕਟਰੀਏਟ 'ਚ ਜੌਬਸ ਹੁੰਦੀਆਂ, ਬੜੀਆਂ ਜੌਬਸ ਹੁੰਦੀਆਂ ਜਿਹੜੇ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਣਗੀਆਂ ਔਰ ਸਾਡੇ ਬੱਚੇ ਸ਼ਾਈਨ ਕਰਨਗੇ, ਉਹਨਾਂ ਨੂੰ ਬਾਹਰ ਅਬਰੋਡ ਜਾਣ ਦਾ ਵੀ ਲੋੜ ਨਹੀਂ ਪਏਗੀ। ਜਦੋਂ
ਟੀਚਰਸ ਲਈ ਕਿੰਨਾ ਕੁ ਸੌਖਾ ਰਹੇਗਾ ਹੁਣ ਪੜ੍ਹਾਉਣਾ?
ਨਹੀਂ, ਟੀਚਰ ਹਮੇਸ਼ਾ ਹੀ ਗਰੋਥ ਵੱਲ ਵੇਖਦਾ ਹੈ, ਉਹ ਸੌਖਾ ਜਾਂ ਔਖਾ ਨਹੀਂ ਵੇਖਦਾ। ਟੀਚਰ ਇੱਕ ਜਰੀਆ ਹੈ ਔਰ ਅਸੀਂ ਜਰੀਆ ਬਣੇ ਰਵਾਂਗੇ, ਕਿਉਂਕਿ ਠੀਕ ਹੈ, ਐਪਸ ਆਉਣੀਆਂ ਵੱਖਰੀ ਗੱਲ ਹੈ, ਪਰ ਜੋ ਫੇਸ ਟੂ ਫੇਸ ਅਸੀਂ ਬੱਚਿਆਂ ਨੂੰ, ਜੇ ਬੱਚਿਆਂ ਨੂੰ ਫਿਰ ਵੀ ਪ੍ਰੋਬਲਮਸ ਆਉਂਦੀਆਂ ਤੇ ਟੀਚਰ ਹੀ ਸੋਲਵ ਕਰੇਗਾ, ਕਿਉਂਕਿ ਉਹ ਲਰਨਰ ਵਾਲਾ ਪ੍ਰੋਸੈਸ, ਟੀਚਿੰਗ ਲਰਨਿੰਗ ਵਾਲਾ, ਕਿਉਂਕਿ ਬੀਇੰਗ ਟੀਚਰ ਅਸੀਂ ਖੁਦ ਵੀ ਲਰਨਰ ਆ, ਅਸੀਂ ਵੀ ਸਿੱਖਦੇ ਹਾਂ, ਬੱਚਿਆਂ ਕੋਲੋਂ ਬਹੁਤ ਕੁਝ ਸਿੱਖੀਦਾ ਹੈ। ਸੋ ਐਸਾ ਕੁਝ ਨਹੀਂ ਹੈ ਕਿ ਟੀਚਰਸ ਨੂੰ <laughs> learning, it's a good thing, positive.
ਬੱਚਿਆਂ ਨੂੰ ਸਾਡੇ ਮਾਧਿਅਮ ਰਾਹੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਬੱਚੇ ਵੀਡੀਓ ਦੇਖਦੇ ਨੇ?
ਅਸੀਂ ਕਹਾਂਗੇ ਕਿ ਵੱਧ ਤੋਂ ਵੱਧ ਇਸ ਐਪ ਦਾ ਫਾਇਦਾ ਲਵੋ ਔਰ ਅੱਗੇ ਵਧੋ। ਜੀਵਨ ਦੇ ਵਿੱਚ ਅੱਗੇ ਵਧਣਾ, ਡਿਵੈਲਪਮੈਂਟ ਵਾਸਤੇ, ਗਰੋਥ ਵਾਸਤੇ ਇਹ ਚੀਜ਼ਾਂ ਨਵੀਆਂ ਅਪਲਾਈ ਕਰਨੀਆਂ ਔਰ ਪੋਜ਼ਿਟਿਵ ਤਰੀਕੇ ਨਾਲ ਕਰਨੀਆਂ। ਜਿਹੜੇ ਅਸੀਂ ਨੈਗੇਟਿਵ ਤਰੀਕੇ ਨਾਲ ਡਿਜੀਟਲ ਵਰਲਡ 'ਚ ਜਾ ਰਹੇ ਹਾਂ, ਉਹਦੇ ਤੋਂ ਹਟ ਕੇ ਇਹ ਤੁਹਾਨੂੰ ਗਰੋਥ ਦੀ ਓਪਰਚੁਨਿਟੀ ਦੇਣਗੀਆਂ, ਉਹ ਸੁਨਹਿਰੇ ਮੌਕੇ ਦਾ ਫਾਇਦਾ ਲਓ। Thank you.
ਜੀ, ਤਾਂ ਬਿਲਕੁਲ ਇਹ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਪ੍ਰਯਾਸ, ਨਵਾਂ ਕਦਮ ਕਹਿ ਸਕਦੇ ਹਾਂ ਕਿ ਸਰਕਾਰੀ ਸਕੂਲ ਦੇ ਉਹ ਬੱਚੇ ਜਿਹੜੇ ਕਿ ਕਿਸੇ ਟਾਈਮ ਦੇ ਉੱਤੇ ਸਕੂਲ 'ਚ ਜੋ ਜਾਂਦੇ ਸੀ, ਹਾਲਾਤ ਇੰਨੇ ਕੁ ਮਾੜੇ ਹੁੰਦੇ ਸੀ ਕਿ ਕਲਾਸ 'ਚ ਟੀਚਰ ਤੱਕ ਪੂਰੇ ਨਹੀਂ ਸੀ ਹੁੰਦੇ ਸਕੂਲ ਦੇ ਵਿੱਚ, ਲੇਕਿਨ ਹੁਣ ਐਡਾ ਕੁ ਡਿਵੈਲਪ ਹੋ ਚੁੱਕਿਆ ਪੰਜਾਬ, ਸਕੂਲ ਜਿਹੜੇ ਨੇ, ਸਰਕਾਰੀ ਸਕੂਲ ਜਿਹੜੇ ਨੇ, ਹੁਣ ਇਹਨਾਂ ਸਕੂਲਾਂ ਦੇ ਵਿੱਚ ਜਿੱਥੇ ਕਿ ਟੀਚਰਸ ਵੱਡੇ ਪੱਧਰ ਦੇ ਉੱਤੇ ਕਲਾਸਿਸ ਲਗਾਉਂਦੇ ਦਿਖਾਈ ਦਿੰਦੇ ਨੇ, ਲੇਕਿਨ ਉਸ ਦੇ ਨਾਲ ਹੁਣ ਇੱਕ ਨਵੀਂ ਐਪ ਰਾਹੀਂ ਬੱਚੇ ਜਿਹੜੇ ਨੇ ਆਪਣੀ ਅੰਗਰੇਜ਼ੀ, ਇੰਗਲਿਸ਼ ਜਿਹੜੀ ਆਪਾਂ ਕਹਿ ਸਕਦੇ ਹਾਂ, ਉਸ ਨੂੰ ਜਿਹੜਾ ਸੁਧਾਰ ਉਸ ਦੇ ਵਿੱਚ ਲਿਆਉਣ ਲਈ ਤਤਪਰ ਰਹਿਣਗੇ। ਤਾਂ ਵੱਡੇ ਪੱਧਰ ਦੇ ਉੱਤੇ ਇਸ ਐਪ ਦੇ ਨਾਲ ਜਿਹੜੇ ਬੱਚੇ ਹੁਣ ਇੰਗਲਿਸ਼ ਜਿਹੜੀ ਆ ਬੜੇ ਸੌਖੇ ਤਰੀਕੇ ਦੇ ਨਾਲ ਉਹ ਸਿੱਖ ਸਕਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।